ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਠ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤੁਹਾਨੂੰ ਮੈਂ ਚਾਰ ਬੱਛਾਂ ਦਿਖਾਉਣ ਲੱਗਿਆ, ਜਿਨ੍ਹਾਂ 'ਚ ਤੁਹਾਨੂੰ ਤਿੰਨ ਜਰਸੀ ਨਸਲ ਦੀਆਂ ਬੱਛਾਂ ਮਿਲਣਗੀਆਂ, ਠੀਕ ਆ, ਤੇ ਇੱਕ ਤੁਹਾਨੂੰ ਮਿਲ ਜੂਗੀ ਐਚ ਐਫ ਨਸਲ ਦੀ। ਟੋਟਲ ਚਾਰ ਨਗ ਹੈ। ਜਿਵੇਂ ਆਹ ਦੋ ਨਗ ਆ ਬਾਈ ਨੇ ਦੱਸਿਆ ਵੀ ਇਹਦਾ ਪ੍ਰੋਪਰ ਤੁਹਾਨੂੰ ਸੀਮਨ ਰਿਕਾਰਡ ਪ੍ਰੋਪਰ ਸਾਰਾ ਵੀ ਕੀ ਮਾਲ ਤੋਂ ਸਾਰਾ ਵਗੈਰਾ ਵਗੈਰਾ ਨਾ ਉਹ ਦੱਸਣਾਗਾ ਤੁਹਾਨੂੰ, ਕਿਉਂਕਿ ਬਾਈ ਦਾ ਪੂਰਾ ਰਿਕਾਰਡ ਲੈਤਾ ਵਾ। ਤੇ ਇਹਦੀਆਂ ਆਹ ਦੋ ਬੱਛੀਆਂ ਇਹ ਮੰਨ ਕੇ ਤੁਹਾਨੂੰ ਵੀ ਆਮ ਕਹਿ ਕੇ ਦੇਣਾ ਵੀ ਜਿਵੇਂ ਬੱਛੀਆਂ ਆਮ ਬੱਛੀਆਂ ਹੁੰਦੀਆਂ, ਠੀਕ ਹੈ। ਤੇ ਬਾਕੀ ਨਾਲ ਦੀ ਨਾਲ ਆਪਾਂ ਚੈਨਲ Bhag Singh farm subscribe ਕਰ ਲਿਓ, ਤੇ ਕਿਸੇ ਵੀਰ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਤੇ ਬਾਕੀ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ ਵੀ ਕੀ ਕੀ ਡਿਟੇਲ ਆ। ਬਾਈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਵੀਰੇ?
ਹਾਂਜੀ ਹਾਂਜੀ ਬਾਈ ਜੀ।
ਜਿਹੜੇ ਆਪਾਂ ਪਿਛਲੇ ਚਾਰ ਪੰਜ ਬੱਚੇ ਸੀ ਨਾ ਆਪਣੇ ਕੋਲ ਜਰਸੀ ਵੇਚੀਆਂ ਸੀ ਉਹ ਸਾਰੀਆਂ?
ਹਾਂਜੀ ਹਾਂਜੀ ਬਾਈ। ਉਹ ਬਸ ਆ ਦੂਜੇ ਦਿਨ ਸਾਰੀਆਂ ਵਿਕ ਗਈਆਂ ਸੀ, ਇੱਕ ਤੇ ਚਾਰ ਤਾਂ ਪਹਿਲੇ ਦਿਨ ਵਿਕ ਗਏ, ਦੂਜੀ ਇੱਕ ਦਿਨ ਮਗਰਲੇ ਦਿਨ ਵਿਕ ਗਈ ਸੀ।
ਠੀਕ ਆ, ਠੀਕ ਆ। ਤੇ ਐਡਰੈਸ ਬੋਲ ਦਈਏ ਆਪਾਂ।
ਐਡਰੈਸ ਬਾਈ ਆਪਣਾ ਪਿੰਡ ਜੈਤੋ ਆ, ਬਾਜਾਖਾਨਾ ਰੋਡ ਤੇ ਆਪਣਾ ਘਰ ਰਹਿ ਜਾਂਦਾ, ਜ਼ਿਲ੍ਹਾ ਫਰੀਦਕੋਟ ਆਪਣਾ, ਤਹਿਸੀਲ ਜੈਤੋ ਹੀ।
ਹਾਂਜੀ, ਠੀਕ ਆ। ਤਹਿਸੀਲ ਵੀ ਜੈਤੋ ਹੀ ਫਿਰ?
ਹਾਂਜੀ ਬਾਈ ਜੀ।
ਠੀਕ ਹੈ। ਮੋਬਾਈਲ ਨੰਬਰ ਵੀਰੇ?
ਛਿਆਨਵੇਂ ਪੰਜ ਸੌ ਤੀਹ ਤੀਹ ਤਿੰਨ ਸੌ ਬਾਰਾਂ ਜੀ।
ਠੀਕ ਆ। ਬਾਕੀ ਨੰਬਰ ਸਕਰੀਨ ਕਿੱਧਰੋਂ ਸਟਾਰਟ ਕਰ ਲਈਏ?
ਇੱਧਰੋਂ ਕਰ ਲਓ ਬਾਈ ਜੀ, ਇਹ ਛੋਟੇ ਬੱਚੇ ਤੋਂ।
ਠੀਕ ਆ, ਛੋਟੇ ਬੱਚੇ ਤੋਂ ਕਰ ਲਈਏ ਨਾ।
ਹਾਂਜੀ,
ਇਹ ਬੱਚਾ ਜਿਵੇਂ ਇਹ ਕਿੰਨੀ ਕੁ ਉਮਰ ਆ ਲਗਭਗ ਜੀ?
ਇਹ ਬਈ ਚਾਰ ਪੰਜ ਮਹੀਨਿਆਂ ਦਾ ਸਿਰਫ ਉਮਰ ਹੈ ਇਹਦੀ ਬੱਚੇ ਦੀ, ਪੂਰਾ ਰਿਕਾਰਡ ਮਿਲਿਆ ਵਾ ਆਪਾਂ।
ਹੂੰ
ਇਹ ਹੈਗਾ ਚਾਲੀ ਇੱਕ ਅਠੱਤੀ ਦਾ ਬੱਚਾ, ਇੱਕ ਅਠੱਤੀ ਦਾ।
ਠੀਕ ਹੈ। ਚਾਲੀ ਇੱਕ ਅਠੱਤੀ ਬੱਚਾ ਹੈਗਾ।
ਹਾਂ, ਫੇਸ ਕੁਆਲਿਟੀ ਵੇਖੋ, ਬਹੁਤ ਸੋਹਣਾ, ਛੋਟਾ, ਛੋਟੇ ਛੋਟੇ ਕੰਨ, ਚਾਰ ਹੀ ਥਣ ਇਹਦੇ, ਕੋਈ ਫੋੜ ਸ਼ਾਕ ਨਹੀਂ।
ਲੈ ਮੂੰਹ ਹੈ ਭਰਾ। ਹੂੰ ਹਾਂ, ਕਰੀ ਮਾੜਾ ਇੱਥੋਂ ਦੇਖੋ ਮੱਥਾ ਮੁੱਥਾ ਕੰਨ ਕੁੰਨ। ਲੈ ਤੋਰ ਗੇੜਾ ਖੜਾ ਲਿਆ।
ਹਾਂ, ਪਹਿਲਾਂ ਥਣ ਚੈੱਕ ਕਰਾ ਦਿਓ ਬਾਈ।
ਹੂੰ ਥਾਂ ਬਹੁਤ ਸਾਫ ਸੁਥਰਾ ਨਾ, ਚਾਰ ਹੀ ਥਾਂ ਵਧੀਆ।
ਹਾਂ, ਫੁੱਲ ਰਿਕਾਰਡ ਬਈ, ਮਦਰ ਮਿਲਕ ਸਾਰਾ ਕੁਝ ਦੇ ਦਾਂਗੇ ਆਪਾਂ ਬੰਗ ਨੂੰ। ਚਾਲੀ ਇੱਕ ਅਠੱਤੀ ਦੀ ਗਾਰੰਟੀ, ਕਹਿਣ ਦੀ ਗੱਲ ਨਹੀਂ, ਗਾਰੰਟੀ ਹੋਊਗੀ ਬਈ ਆਪਣੀ ਡੀਐਨਏ ਟੈਸਟ।
ਠੀਕ ਆ, ਠੀਕ ਆ। ਹਾਲਾਂਕਿ ਅੱਜ ਤੱਕ ਆਪਾਂ ਕਦੇ ਆਪਾਂ ਕਹੇ ਨਹੀਂ, ਵੀਰ ਦੇ ਘਰੋਂ ਲਗਭਗ ਪੰਦਰਾਂ ਵੀਹ ਵੀਡੀਓ ਪੈ ਗਈਆਂ ਤੇ ਕਦੇ ਵੀਰ ਨੇ ਗੱਲ ਨਹੀਂ ਕਹੀ ਵੀ ਆਹ ਫਲਾਣੇ ਸੀਮਨ ਦੀ।
ਹਾਂ, ਨਹੀਂ ਕਦੇ ਨਹੀਂ ਕਿਹਾ,
ਅੱਜ ਜੇ ਕੋਈ ਬੱਚੀ ਵੀਰ ਕਹਿੰਦਾ ਆਈ ਤਾਂ
ਆਪਣੀ ਡੀਐਨਏ ਤੱਕ ਦੀ ਵੀ ਫੁੱਲ ਗਾਰੰਟੀ ਆ ਬਈ, ਬੱਚਾ ਫ੍ਰੀ ਦੇ ਦਾਂਗੇ ਜੇ ਨਾ ਹੋਵੇ।
ਠੀਕ ਆ, ਠੀਕ ਆ। ਲੈ ਚੱਲ ਵਾ। ਚਾਲੀ ਇੱਕ ਅਠੱਤੀ ਦਾ ਬੱਚਾ, ਲਗਭਗ ਉਮਰ ਚਾਰ ਪੰਜ ਕੁ ਮਹੀਨੇ ਦੀ ਆ।
ਹਾਂ, ਚਾਰ ਪੰਜ ਮਹੀਨਿਆਂ ਦੇ ਲਗਭਗ ਬਈ।
ਠੀਕ ਆ, ਠੀਕ ਆ। ਬੱਚਾ ਬਹੁਤ ਸੋਹਣਾ ਨਾ, ਪੱਧਰ ਆ ਗਈ, ਢੂਹੀ ਢਾਈ ਵਧੀਆ। ਬਾਕੀ ਫੇਸ ਕੁਆਲਿਟੀ ਤੇ ਚਾਮ।
ਹਾਂ ਵਧੀਆ, ਬਿਲਕੁਲ ਛੋਟਾ ਜਿਹਾ ਕੰਨ
ਹਾਂ, ਲੈ ਇੱਥੋਂ ਦੇਖੋ ਬੱਚੀ ਦਾ ਨਾ, ਘੈਂਟ ਆ ਬੱਚੀ। ਠੀਕ ਹੈ। ਤੇ ਮਦਰ ਮਿਲਕ ਕਿੰਨਾ ਕਹਿੰਦਾ ਦਾ?
ਬਾਈ। ਫੋਨ ਤੇ ਆਪਾਂ ਸਾਰਾ ਰਿਕਾਰਡ ਦੇ ਦਿਆਂਗੇ ਜੋ ਵੀ ਬੰਦਾ ਲੈਣਾ ਚਾਹੂਗਾ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਚਲੋ ਹਾਂ, ਕਈ ਵਾਰ ਭਰਾ ਕਹਿੰਦਾ ਵੀ ਫੋਨ ਦੇ ਵਿੱਚ ਕੋਈ ਸੌ ਕਿੰਤੂ ਪਰੰਤੂ ਕਿਸੇ ਨੂੰ ਹੁੰਦਾ ਹੈਗਾ ਤੇ।
ਹਾਂ, ਦੋਨਾਂ ਦਾ ਆਇਆ ਵਾ, ਲਿਖ ਕੇ ਆਇਆ ਵਾ ਆਪਾਂ ਨੂੰ WhatsApp ਤੇ ਮਿਲਿਆ ਡਾਟਾ, ਉਹ ਵੀ ਦੱਸ ਦਿਆਂਗੇ ਦੇਖ ਕੇ ਆਪਾਂ।
ਠੀਕ ਹੈ, ਠੀਕ ਹੈ। ਹਾਂ ਠੀਕ ਹੈ, ਜਿਹੜਾ ਭਰਾ ਖਰੀਦੂ ਕੋਲੇ ਆ ਕੇ ਉਹਨੂੰ ਬਾਈ ਸਾਰਾ ਡਾਟਾ ਜਿਹੜਾ ਦੇ ਦੇਣਗੇ।
ਹਾਂ,
ਤੇ ਬਾਈ ਗੁਰਪ੍ਰੀਤ, ਇਹਨਾਂ ਦਾ ਮੁੱਲ ਕਿੰਨੇ ਕਰਨੇ ਆਪਾਂ?
ਮੁੱਲ ਬਾਈ ਇਹਨਾਂ ਦਾ ਫੋਨ ਤੇ ਹੀ ਕਰ ਲਾਂਗੇ ਆਪਾਂ ਦੋਵਾਂ ਦਾ।
ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਤੇ ਆਹ ਜਿਵੇਂ ਦੋ ਨੰਬਰ ਬੱਚੀ ਹੈਗੀ ਆਪਣੇ ਕੋਲ ਹਨਾ?
ਇਹ ਬਾਈ ਅੱਠ ਮਹੀਨਿਆਂ ਦੀ ਉਮਰ ਹੈ ਇਹਦੀ।
ਠੀਕ ਆ, ਅੱਠ ਮਹੀਨੇ ਬੱਚਾ।
ਹਾਂ, ਇਹ ਇੱਕੀ ਜ਼ੀਰੋ ਪੈਂਤੀ ਦੀ ਹੈ ਬਾਈ,
ਠੀਕ ਹੈ, ਬੱਚੀ ਆ ਬਹੁਤ ਹੈ ਨਾ।
ਪੂਰੀ ਵਧੀਆ ਬੱਚੀ ਬਾਈ, ਫੋਟ ਫੂਟ ਇਹਦੇ ਵੀ ਹੈ ਨਹੀਂ, ਗੁਲਾਬੀ ਥਣ।
ਲੈ ਥਾਂ ਦਿਖਾ ਦੀ ਪਹਿਲਾਂ। ਠੀਕ ਹੈ, ਠੀਕ ਹੈ।
ਇੱਥੋਂ ਦੇਖੋ ਜੀ ਥਣ। ਹੂੰ, ਥਣ ਬਹੁਤ ਸੋਹਣਾ ਨਾ।
ਹਾਂਜੀ ਬਾਈ, ਇਹਦਾ ਵੀ ਆਪਾਂ ਫੁੱਲ ਡੀਐਨਏ ਟੈਸਟ ਤੱਕ ਦੀ ਗਾਰੰਟੀ ਆ ਆਪਣੀ ਬਾਈ।
ਠੀਕ ਆ ਠੀਕ ਆ।
ਹਾਂ, ਇਹ ਇੱਕੀ ਜ਼ੀਰੋ ਪੈਂਤੀ ਦੀ ਆ।
ਇੱਕੀ ਜ਼ੀਰੋ ਪੈਂਤੀ ਦੀ ਆ।
ਹਾਂਜੀ ਬਾਈ,
ਠੀਕ ਆ ਵੀਰੇ। ਬੱਚੀ ਬਾਕੀ ਮਿੱਤਰੋ ਤੁਹਾਨੂੰ ਦੱਸਦੀ ਹੋਊ ਤੁਹਾਨੂੰ ਆਪ ਹੀ, ਇੱਥੋਂ ਬੋਦੀ ਬਾਦੀ ਚੈੱਕ ਕਰ ਲਿਓ ਤੇ ਅੱਖਾਂ ਦੇਖੋ, ਮੱਥੇ ਟੋਆ ਦੇਖੋ ਨਾ।
ਪੂਰੀ ਵਧੀਆ ਮੱਖਣ ਵਰਗੀ ਪਲੀ ਵੀ ਆ। ਹਾਂ,
ਬਾਕੀ ਸਰੀਰ ਪੱਧਰਾ ਬੱਚੀ ਦਾ, ਜਾਨ ਵਾਲੀ ਬੱਚੀ ਆ ਕੋਈ, ਇਹਦੀ ਲਿੱਸੀ ਲਾਮੀ ਆ, ਸੋਹਣੀ ਬੱਚੀ ਆ। ਇਧਰ ਨੂੰ ਕਈ ਮੂੰਹ ਦਿਖਾ ਦਈਏ ਆਪਾਂ, ਤੇ ਇੱਥੋਂ ਨਿਗਾਹ ਮਾਰ ਲਿਓ। ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਵਾਲਾ ਨਾ, ਚੰਗੇ ਬੱਚੇ ਬੁੱਚੇ ਲੈਣੇ, ਉਹਨਾਂ ਵਾਸਤੇ ਕੁਆਲਿਟੀ ਬੜੀ ਚੰਗੀ ਹੈ ਇਹ। ਹੂੰ, ਘੈਂਟ ਆਇਆ ਬੱਚੀ ਤੇਰੀ ਨਾ।
ਪੂਰੀ ਟੌਪ ਕੁਆਲਿਟੀ ਦਾ ਬੱਚਾ ਬਾਈ, ਕਿਸੇ ਪਾਸੋਂ ਹੱਥ ਨਹੀਂ ਧਰਾਉਂਦਾ, ਪਲਿਆ ਪੁਲਿਆ ਵੀ ਬਹੁਤ ਚੰਗਾ।
ਹਾਂ, ਬਾਕੀ ਥਾਣ ਸੋ ਝੋਲੀ ਇਹ ਵੀ ਚੰਗੀ ਆ। ਹਾਂ, ਇਹ ਤਾਂ ਮੰਨ ਕੇ ਵੀ ਦੋ ਤਿੰਨ ਚਾਰ ਮਹੀਨੇ ਤੱਕ ਟੀਕਾ ਭਰਾ ਲਓ ਨਾ।
ਹਾਂ ਬਾਈ, ਲਗਭਗ ਆ ਸਿਆਲ ਟੀਕਾ ਲੈ ਲੂਗੀ।
ਹਾਂ ਹਾਂ ਹਾਂ, ਬਸ ਚਾਰ ਕੁ ਮਹੀਨੇ ਤੱਕ ਵਧੀਆ ਫੀਡ ਫੂਡ ਚਾਰ ਕੇ ਸੈੱਟ ਹੋ ਜੂਗੀ ਇਹ ਤਾਂ।
ਹਾਂਜੀ ਬਾਈ, ਪੂਰਾ ਵਧੀਆ ਬੋਦੀ ਵਾਲਾ ਬੱਚਾ,
ਹੂੰ, ਠੀਕ ਆ ਵੀਰੇ। ਲੈ ਇੱਥੋਂ ਦੇਖੋ, ਚੰਗੀ ਆ ਕੁਆਲਿਟੀ ਯਾਰ। ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ, ਪੈਸੇ ਲਾਉਣੇ ਆ, ਉਹਦਾ ਮਨ ਕੀ ਕਹਿੰਦਾ ਉਹ ਉਹਦਾ ਹਨਾ ਸਮਝ ਆ ਭਰਾ।
ਕਿਸੇ ਵੀ ਪੱਖ ਤੋਂ ਤਸੱਲੀ ਕਰ ਸਕਦਾ ਬਾਈ ਫੋਨ ਤੇ। ਹਾਂ ਹਾਂ, ਹਾਂਜੀ ਹਾਂਜੀ ਬਾਈ, ਚੰਗੀ ਚੀਜ਼ ਦੇ ਬਾਈ ਚੰਗੇ ਪੈਸੇ ਲੱਗਣਗੇ, ਚੰਗੀ ਲੈਣੀ ਆ, ਪੂਰਾ ਗਾਰੰਟੀ ਵਾਲਾ ਬੱਚਾ ਹੋਊਗਾ, ਇਸ ਗੱਲੋਂ ਆਪਣੀ ਗਾਰੰਟੀ ਰਹੂਗੀ।
ਹਾਂ ਦੇਖੋ ਜਿਹਦੇ ਨਾਲ ਪੈਸੇ ਲਾਉਣੇ ਆਪਾਂ ਪਾਟਾ ਨੋਟ ਨਹੀਂ ਲੈਣਾ ਤੇ ਅਗਲੇ ਨੇ ਮਾੜੀ ਚੀਜ਼ ਨਹੀਂ ਲੈਣੀ ਗੀ। ਹਾਂ ਬਿਲਕੁਲ ਬਿਲਕੁਲ, ਲੱਗਣੀ ਲੱਗਣਾ ਨਾ। ਹਾਂ, ਲੈ ਦੋ ਬੱਚੇ ਦਾ ਪੂਰੇ ਫੁੱਲ ਰਿਕਾਰਡ ਦੇ, ਮੰਨ ਕੇ ਚਲੋ ਕਿਸੇ ਭਰਾ ਨੇ ਬਰੀਡ ਤੇ ਕੰਮ ਕਰ ਚੰਗੇ ਬੱਚੇ ਰੱਖਣੇ ਆ। ਤੇ ਆਹ ਹੁਣ ਆਪਾਂ ਤਿੰਨ ਨੰਬਰ ਤੇ।
ਇਹ ਤਿੰਨ ਨੰਬਰ ਵਾਲੀ ਬਾਈ ਸਵਾ ਕੁ ਦੋ ਸਾਲ ਦੀ ਬੱਚੀ ਆ, ਤੇ ਇਹਨੂੰ ਕੱਲ ਛੇ ਤਰੀਕ ਨੂੰ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਆ ਠੀਕ ਆ।
ਆਪਾਂ ਖਾਲੀ ਮੰਨ ਕੇ ਦਿੰਨੇ ਆ, ਚੈੱਕ ਪਾਸ ਚ ਨਹੀਂ ਆਉਂਦੀ ਹਜੇ।
ਹੂੰ,
ਤੇ ਬਰੀਡ ਬਰਾਡ ਇਹਦੀ ਵੀ ਬਹੁਤ ਚੰਗੀ ਆ।
ਸਵਾ ਦੋ ਢਾਈ ਸਾਲ ਲਗਭਗ ਜੋ ਉਮਰ ਹੋਣੀ ਹੈਗੀ। ਬਾਕੀ ਥੋੜੀ ਆਈ ਥੋੜੀ ਹਲਕੇ ਘਰੋਂ ਆ ਨਾ, ਤਾਂ ਕਰਕੇ ਥੋੜੀ ਕਮਜ਼ੋਰੀ ਹੈਗੀ।
ਹਾਂ, ਸਵਾ ਦੋ ਸਾਲ। ਹਾਂਜੀ ਬਾਈ, ਬਰੀਡ ਬਰੂਡ ਬਹੁਤ ਚੰਗੀ ਆ, ਸੋਹਣਾ ਬਹੁਤ ਆ, ਗੁਲਾਬੀ ਬੱਚਾ ਜਮਾ, ਥਣ ਵੀ ਬਹੁਤ ਚੈੱਕ ਦਿਖਾਉਣੇ ਆ, ਚੈੱਕ ਕਰਾਉਣੇ ਆਪਾਂ, ਬਹੁਤ ਚੰਗੇ ਆ।
ਤੇ ਬਾਕੀ ਬਰੀਡ ਬਰੂਡ ਇਹਦੀ ਬੱਚੀ ਦੀ। ਹਾਂ, ਮੱਥਾ ਮੁੱਥਾ ਦੇਖੋ, ਬੋਦੀ। ਹਾਂ ਠੀਕ ਹੈ। ਬਾਕੀ ਬੱਚੀ ਦਾ ਕੱਦ ਕਾਠ ਵੀ ਚੰਗਾ ਹੈਗਾ। ਹੂੰ, ਜੇ ਕੋਈ ਭਰਾ ਥੋੜੀ ਮਿਹਨਤ ਕਰ ਲੂ, ਫੀਡ ਚਾਰ ਕੇ ਦੋ ਚਾਰ ਮਹੀਨੇ ਚੱਬਣ ਲੱਗੇ, ਬੱਚੀ ਦਾ ਰੰਗ ਹੋਰ ਹੋ ਜਾਣਾਗਾ।
ਬੋਦੀ ਬੂਦੀ ਬਹੁਤ ਆ ਬੱਚੇ। ਹਾਂਜੀ,
ਠੀਕ ਆ ਵੀਰੇ, ਲੈ ਚਲੋ। ਇਹਦਾ ਮਤਲਬ ਜਿਹਦੇ ਆਮ ਬੱਚੀ ਹੈ ਨਾ, ਜਿਵੇਂ ਨਿਕਲੀ ਆਪਾਂ।
ਹਾਂ ਨਹੀਂ, ਇਹਦਾ ਡਿਟੇਲ ਹੈ ਨਹੀਂ ਬਾਈ, ਆਪਣੇ ਕੋਲ ਰਿਕਾਰਡ ਹੈ ਨਹੀਂ।
ਹਾਂ ਹਾਂ, ਠੀਕ ਆ ਠੀਕ ਆ।
ਆਪਾਂ ਐਵੇਂ ਕਹਿ ਦਈਏ ਜਿਹੜੀ ਦਾ ਮਿਲਿਆ ਆਪਾਂ ਉਹਦੀ ਫੁੱਲ ਗਾਰੰਟੀ ਲਵਾਂਗੇ, ਇਹਦਾ ਆਪਾਂ ਨੂੰ ਕੋਈ ਰਿਕਾਰਡ ਨਹੀਂ ਮਿਲਿਆ ਪਿੱਛੋਂ, ਇਹ ਆਪਦੀ ਬੰਦਾ ਸਮਝ ਨਾ ਲਵੇ।
ਹਾਂ ਠੀਕ।
ਮੁੱਲ ਇਹਦਾ ਆਪਾਂ ਸੋਲਾਂ ਹਜ਼ਾਰ ਰੁਪਏ ਰੱਖਿਆ।
ਇਹਦਾ ਮਤਲਬ ਸੋਲਾਂ ਹਜ਼ਾਰ ਦਾ ਵਾਧਾ ਘਾਟਾ ਹੋ ਜੂ, ਸੋਲਾਂ ਚੋਂ ਪੂਰੀ ਲੈਣਾ ਹੈ।
ਹਾਂਜੀ ਬਾਈ, ਸੌ ਪਰਸੈਂਟ ਤਾਂ ਵੀਰੇ ਗੱਭਣ ਨਿਕਲੂਗੀ, ਬਾਕੀ ਆਪਾਂ ਤਾਂ ਖਾਲੀ ਵਾਲਾ ਰੇਟ ਹੀ ਕਰਿਆ।
ਠੀਕ ਹੈ,
ਨਹੀਂ ਹੋ ਜਾਊਗਾ ਮਾਨਤਾਨ ਹੋ ਜੂ ਬਾਈ।
ਠੀਕ। ਥਣ ਦਿਖਾ ਦਿਆ ਬੱਚੀ ਦੇ ਆਪਾਂ
ਹਾਂ, ਥਾਨ ਦੇਖੋ ਬਾਈ।
ਖੜੇ ਕੋਈ। ਹੂੰ, ਥਣ ਚਾਰ ਆ, ਬਹੁਤ ਸੋਹਣੇ ਲੱਗੇ ਵੇ ਨਾ।
ਹਾਂ, ਬਹੁਤ ਟੌਪ ਦੇ ਥਾਣਾ ਬਾਈ।
ਹੂੰ, ਲੈ ਫੇਸ ਕੁਆਲਿਟੀ ਤੁਹਾਨੂੰ ਨੇੜੇ ਹੋ ਕੇ ਦਿਖਾ ਰਾਂ ਦੁਬਾਰਾ। ਲੈ ਇੱਥੋਂ ਦੇਖੋ ਯਾਰ, ਸੋਹਣੀ ਆ ਬੱਚੀ। ਤੇ ਚਾਰ ਨੰਬਰ ਦੇ ਆਪਣੇ ਕੋਲ ਐਚ ਐਫ ਨਸਲ ਦੀ ਹੈ ਨਾ।
ਹਾਂਜੀ ਬਾਈ, ਇਹ ਲਗਭਗ ਗਿਆਰਾਂ ਕੁ ਮਹੀਨੇ ਉਮਰ ਹੋਊਗੀ ਬਾਈ ਬੱਚੀ ਦੀ।
ਇਹ ਕਿੰਨੀ ਕੁ ਉਮਰ ਦੀ ਆ?
ਚਾਰ ਹੀ ਥਾਣੇ ਇਹਦੇ, ਇਹਦੇ ਵੀ ਕੋਈ ਫੋਟ ਛਾਂਗ ਨਹੀਂ।
ਠੀਕ ਹੈ ਠੀਕ ਹੈ। ਹੂੰ, ਥਣ ਚਾਰ ਨੇਗੇ।
ਹਾਂ, ਇਹ ਵੀ ਬਸ ਆ ਦੋ ਤਿੰਨ ਮਹੀਨਿਆਂ ਤੱਕ ਟੀਕਾ ਲੈ ਲੂਗੀ।
ਠੀਕ ਆ।
ਰੰਗ ਪ੍ਰਿੰਟ ਜਿੰਨਾ ਕੁ ਹੈ ਇਹ ਵੀ ਤੁਹਾਡੇ ਸਾਹਮਣੇ ਮਿੱਤਰੋ। ਬੱਚੀ ਦੇ ਕੱਦ ਕਾਠ ਵਾਲੇ ਪੱਖ ਤੋਂ ਚੰਗੀ ਹੈਗੀ।
ਹਾਂ, ਪਲੀ ਪੁਲੀ ਬਹੁਤ ਚੰਗੀ ਆ ਬਾਈ।
ਹਾਂ, ਪਲੀ ਚੰਗੀ ਹੈਗੀ। ਤੇ ਬਾਕੀ ਦੇਖੋ, ਜਿਹੜਾ ਭਰਾ ਖਰੀਦੂ ਕੋਲੇ ਆ ਕੇ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਇਹ 'ਚ ਕੋਈ ਝਿਜਕ ਵਾਲੀ ਗੱਲ ਨਹੀਂ। ਬਾਈ ਦੀ ਵਾਰ-ਵਾਰ ਇਹੀ ਗੱਲ ਆ ਤੇ ਆਪਣੀ ਵੀ ਇਹੀ ਗੱਲ ਹੁੰਦੀ ਹੈ ਨਾ, ਤੇ ਤਸੱਲੀ ਤੁਸੀਂ ਕਿਸੇ ਵੀ ਢੰਗ ਤੋਂ ਕਰ ਸਕਦੇ ਹੋਗੇ। ਇਹਦਾ ਪਰ ਆਪਾਂ ਗੁਰਪ੍ਰੀਤ ਕੀ ਮੁੱਲ ਕਰਾਂਗੇ?
ਇਹਦਾ ਮੁੱਲ ਵੀ ਬਾਈ ਸੋਲਾਂ ਹਜ਼ਾਰ ਕਰਦੇ, ਮਾਨਤਨ ਹੋ ਜਾਊਗਾ।
ਸੋਲਾਂ ਸੋਲਾਂ ਹਜ਼ਾਰ ਦੋਨਾਂ ਦਾ ਮੁੱਲ ਹੈਗਾ।
ਹਾਂਜੀ ਹਾਂਜੀ ਬਾਈ।
ਠੀਕ ਆ, ਠੀਕ ਆ। ਤੇ ਬਾਕੀ ਮਾਨ ਤਾਂ ਹੋ ਹੀ ਜਾਣਾਗਾ ਨਾ, ਕੋਈ ਇਹ ਨਹੀਂ ਵੀ ਜਿੰਨੇ ਮੰਗ ਲਏ ਉਨੇ ਹੀ ਲੈਣੇ ਹੈਗੇ।
ਬੱਚੀਆਂ ਦੋਨੇ ਪੱਖਣ ਵਰਗੀਆਂ ਪਲੀਆਂ ਇਹ ਵੀ ਵੈਸੇ।
ਹਾਂ, ਇਹ ਇਹ ਤਾਂ ਬੱਚੇ ਲਗਭਗ ਟੀਆ ਭਰਾ ਦੇ ਕਾਬਲ ਹੈਗੀ ਤਾਂ।
ਆ ਕਾਬਲੀ ਆ ਬਾਈ, ਗਾਂ ਸਿਆਲ ਟੀਕਾ ਲੈ ਜੂ।
ਹਾਂ, ਵਜਨ ਵੀ ਠੀਕ ਹੈਗਾ। ਠੀਕ ਹੈ। ਤੇ ਲਾਸਟ ਆ ਦੋ ਬੱਚੇ ਜਿਹੜੇ ਮੇਨ ਹੈਗੇ, ਇਹਨਾਂ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ। ਸੋਹਣਾ ਬੱਚਿਆਂ ਲਗਭਗ ਆ ਜਿਵੇਂ ਦਸ ਗਿਆਰਾਂ ਮਹੀਨੇ, ਅੱਠ ਨੌ ਦਸ ਮਹੀਨੇ ਹੋਣੇ ਹੈਗੀ ਹਨਾ।
ਇਹ ਅੱਠ ਨੌ ਮਹੀਨਿਆਂ ਦੀ ਆ ਬਾਈ।
ਹਾਂ, ਤੇ ਆ ਜਿਵੇਂ ਚਾਰ ਪੰਜ ਮਹੀਨੇ ਬੱਚਾ ਹੈਗਾ, ਦੋਨੇ ਫੁੱਲ ਰਿਕਾਰਡ ਦੇ ਨੇਗੇ। ਤੇ ਬਾਕੀ ਜਿਹੜੇ ਭਰਾ ਨੂੰ ਜਿਹੜਾ ਨਾਗ ਪਸੰਦ, ਟੋਟਲ ਚਾਰ ਨਾਗ ਹੈ, ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋਗੇ। ਧੰਨਵਾਦ ਜੀ।